ਨਮਸਕਾਰ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Punjabi Jagran ਦੇ YouTube channel ਤੇ। ਮੈਂ ਅਨੁਰਾਧਾ। ਰਾਹੁਲ ਚਾਬਾ IAS ਨੇ ਅੱਜ ਜ਼ਿਲ੍ਹਾ ਸੰਗਰੂਰ ਦੇ ਡਿਪਟੀ ਕਮਿਸ਼ਨਰ ਵਜੋਂ ਆਪਣਾ ਅਹੁਦਾ ਸੰਭਾਲ ਲਿਆ ਹੈ। ਅਹੁਦਾ ਸੰਭਾਲਣ ਉਪਰੰਤ ਰਾਹੁਲ ਚਾਬਾ ਨੇ ਕਿਹਾ ਕਿ ਉਹ ਆਪਣੇ ਆਪ ਨੂੰ ਭਾਗਸ਼ਾਲੀ ਸਮਝਦੇ ਹਨ ਕਿ ਉਹਨਾਂ ਨੂੰ ਇਸ ਇਤਿਹਾਸਕ ਜ਼ਿਲ੍ਹੇ ਵਿੱਚ ਬਤੌਰ ਡਿਪਟੀ ਕਮਿਸ਼ਨਰ ਸੇਵਾ ਨਿਭਾਉਣ ਦਾ ਮੌਕਾ ਮਿਲਿਆ ਹੈ। ਇਸ ਦੌਰਾਨ ਉਹਨਾਂ ਨੇ ਕਿਹਾ ਕਿ ਉਹ ਆਪਣੇ ਕਾਰਜਕਾਲ ਦੌਰਾਨ ਉਹ ਪੰਜਾਬ ਸਰਕਾਰ ਦੀਆਂ ਲੋਕ ਭਲਾਈ ਨੀਤੀਆਂ ਅਤੇ ਹੋਰ ਹੁਕਮਾਂ ਨੂੰ ਹੇਠਲੇ ਪੱਧਰ ਤੱਕ ਲਾਗੂ ਕਰਵਾਉਣ ਨੂੰ ਤਰਜੀਹ ਦੇਣਗੇ ਅਤੇ ਲੋਕਾਂ ਦੇ ਮਸਲਿਆਂ ਨੂੰ ਪਹਿਲ ਦੇ ਆਧਾਰ ਤੇ ਹੱਲ ਕੀਤਾ ਜਾਵੇਗਾ। ਉਹਨਾਂ ਨੇ ਕਿਹਾ ਕਿ ਉਹਨਾਂ ਦਾ ਇਹ ਯਤਨ ਰਹੇਗਾ ਕਿ ਸਰਕਾਰੀ ਦਫ਼ਤਰਾਂ ਵਿੱਚ ਆਉਣ ਵਾਲੇ ਲੋਕ ਕਿਸੇ ਵੀ ਕਾਰਨ ਨਿਰਾਸ਼ ਨਾ ਪਰਤਣ। ਉਹਨਾਂ ਨੇ ਕਿਹਾ, ਜ਼ਿਲ੍ਹੇ ਦੀਆਂ ਖੇਤੀਬਾੜੀ ਨਾਲ ਸੰਬੰਧਿਤ ਦਿੱਕਤਾਂ ਦੂਰ ਕਰਨ ਨੂੰ ਪਹਿਲ ਦੇਣ ਦੇ ਨਾਲ-ਨਾਲ ਜ਼ਿਲ੍ਹੇ ਦੀਆਂ ਸੜਕਾਂ ਤੇ ਸਾਫ਼ ਸਫਾਈ ਵੱਲ ਵੀ ਉਚੇਚਾ ਧਿਆਨ ਦਿੱਤਾ ਜਾਵੇਗਾ।
ਬਹੁਤ ਐਕਸਾਈਟਿਡ ਹਾਂ ਕਿਉਂਕਿ ਕੰਮ ਕਰਨ ਦੇ ਬਹੁਤ ਮੌਕੇ ਮਿਲਣਗੇ ਐਂਡ ਆਪਣੇ ਵੱਲੋਂ ਜੋ ਵੱਧ ਤੋਂ ਵੱਧ ਕਰ ਸਕਦੇ ਹਾਂ, ਜੋ ਯੋਗਦਾਨ ਪਾ ਸਕਦੇ ਹਾਂ ਲੋਕਾਂ ਦਾ ਜੀਵਨ ਬੈਟਰ ਕਰਨ ਲਈ, ਚੰਗਾ ਕਰਨ ਲਈ, ਉਹ ਮੈਂ ਸਾਰੇ ਯਤਨ ਜਿਹੜੇ ਨੇ, ਉਪਰਾਲੇ ਆ, ਉਹ ਕਰਾਂਗਾ। ਤੇ ਮੈਨੂੰ ਪਤਾ ਮਿਹਨਤ ਕਰਨੀ ਪਏਗੀ ਐਂਡ ਉਹਦੇ ਲਈ ਮੈਂ ਪੂਰਾ ਤਿਆਰ ਬਰ ਤਿਆਰ ਹਾਂ।
ਹੁਣ ਤੱਕ ਸਰ ਤੁਹਾਡੇ ਵੱਲੋਂ ਕਿੱਥੇ ਕਿੱਥੇ ਸੇਵਾਵਾਂ ਨੇ ਜਿਹੜੀਆਂ ਦਿੱਤੀਆਂ ਗਈਆਂ ਨੇ?
ਮੈਂ ਆਪਣੀ ਜਿਹੜਾ ਕਰੀਅਰ ਸੀਗਾ ਬਤੌਰ PCS officer start ਕੀਤਾ ਸੀ ਤੇ ਮੇਰੀ ਪਹਿਲੀ ਪੋਸਟਿੰਗ ਹੋਈ ਸੀਗੀ ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਬਤੌਰ PGO, public grievance ਅਫਸਰ। ਉਸ ਤੋਂ ਬਾਅਦ ਮੈਂ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਬਤੌਰ SDM Batala ਤੇ ਉਸ ਤੋਂ ਬਾਅਦ ਬਠਿੰਡਾ ਜ਼ਿਲ੍ਹੇ ਦੇ ਵਿੱਚ ਬਤੌਰ ADC, then ADC ਮੈਂ ਸਰਵ ਕੀਤਾ ਹੈ ਕਪੂਰਥਲਾ ਦੇ ਵਿੱਚ। 550 ਸਾਲਾ ਜਿਹੜਾ ਹੋਇਆ ਸੀ ਗੁਰੂ ਨਾਨਕ ਦੇਵ ਜੀ ਦਾ, ਤੇ ਉਹਦੇ ਵਿੱਚ ਬਤੌਰ ਐਡੀਸ਼ਨਲ ਚੀਫ ਐਗਜ਼ੈਕਟਿਵ ਅਫਸਰ ਜਿੰਨੇ ਵੀ ਫੀਲਡ ਦੇ ਪ੍ਰਬੰਧ ਕੀਤੇ ਗਏ ਸੀਗੇ ਉਸ ਦੌਰਾਨ, ਪ੍ਰਕਾਸ਼ ਪੁਰਬ ਦੌਰਾਨ, ਤੇ ਉਹਦੇ ਵਿੱਚ ਸੇਵਾ ਕਰਨ ਦਾ ਮੌਕਾ ਜਿਹੜਾ ਸੀ ਮੈਨੂੰ ਮਿਲਿਆ ਸੀ। ਤੇ ਉਸ ਤੋਂ ਉਪਰੰਤ ਮੈਂ 2 ਸਾਲ ADC Ludhiana ਵੀ ਰਿਹਾ ਤੇ then Hoshiarpur ਦੇ ਵਿੱਚ ਅਗੇਨ ADC, ਤੇ ਹੁਣ ਸੰਗਰੂਰ ਬਤੌਰ DC ਬਦਲੀ ਹੋਣ ਤੋਂ ਪਹਿਲਾਂ ਮੈਂ ਐਡੀਸ਼ਨਲ ਚੀਫ ਐਗਜ਼ੈਕਟਿਵ ਅਫਸਰ ਇਨਵੈਸਟ ਪੰਜਾਬ ਦੇ ਵਿੱਚ ਸੀਗਾ ਤੇ ਨਾਲ ਨਾਲ ਦੇ ਨਾਲ ਮੈਂ ਮੈਨੇਜਿੰਗ ਡਾਇਰੈਕਟਰ ਪੰਜਾਬ ਇਨਫੋਟੈਕ ਦੇ ਵਿੱਚ ਸੀਗਾ ਤੇ ਹੁਣ ਤੁਹਾਡੇ ਸਾਹਮਣੇ ਹੈ।
ਸਰ, ਸੰਗਰੂਰ ਦੇ ਲਈ ਕੀ ਕਹਿਣਾ ਚਾਹੋਗੇ? ਜਦੋਂ ਤੋਂ ਅਨਾਉਂਸ ਹੋਇਆ, ਤੁਸੀਂ ਸੰਗਰੂਰ ਨੂੰ ਰੀਡ ਕੀਤਾ ਹੋਊਗਾ, ਕੋਈ ਰੋਡ ਮੈਪ ਜਾਂ ਕੁਝ ਨਵੀਂ ਚੀਜ਼ ਤੁਹਾਡੇ ਦਿਮਾਗ 'ਚ?
ਸੰਗਰੂਰ ਦੇ ਲਈ ਮੈਂ ਦੇਖਿਆ ਖੇਤੀਬਾੜੀ ਪ੍ਰਧਾਨ ਜਿਹੜਾ ਹੈ ਇਹ ਇਲਾਕਾ ਹੈ ਐਂਡ ਇੱਥੇ ਕਾਫੀ ਜਿਹੜੀਆਂ ਸਮੱਸਿਆਵਾਂ ਨੇ ਉਹ ਖੇਤੀਬਾੜੀ ਦੇ ਨਾਲ ਹੀ ਰਿਲੇਟਡ ਨੇ ਤੇ ਉਹਦੇ ਬਾਰੇ ਮੇਰਾ ਸਭ ਤੋਂ ਜ਼ਿਆਦਾ ਫੋਕਸ ਜਿਹੜਾ ਹੈ ਉਹ ਹੋਏਗਾ ਕਿ ਕਿਸ ਢੰਗ ਨਾਲ ਜਿਹੜਾ ਹੈ ਆਪਾਂ ਉਹਨਾਂ ਨੂੰ ਥੋੜ੍ਹਾ ਘਟਾ ਸਕੀਏ।
ਕੀ ਸਰ ਸ਼ਹਿਰ ਲਈ ਵੀ ਕੋਈ ਨਵੇਂ ਪ੍ਰੋਗਰਾਮ ਘੜੇ ਜਾਣਗੇ? ਹਿਸਟੋਰੀਕਲ ਸ਼ਹਿਰ ਹੈ ਪੁਰਾਣਾ ਸੰਗਰੂਰ, ਜੇ ਇਤਿਹਾਸ ਦੀ ਗੱਲ ਕਰੀ ਜਾਵੇ ਤਾਂ।
ਤੇ ਦੇਖੋ, ਸਭ ਤੋਂ ਪਹਿਲਾਂ ਤਾਂ ਹੈ ਕਿ ਲੋਕਾਂ ਦੀ ਜਿਹੜੀ ਆਮਦ ਹੈ, ਇੱਕ ਉਹ ਪ੍ਰੋਪਰ ਹੋਣੀ ਚਾਹੀਦੀ ਹੈ ਤੇ ਸੜਕਾਂ ਜਿਹੜੀਆਂ ਨੇ ਚੰਗੀ ਤਰ੍ਹਾਂ ਕਿ ਉਹਨਾਂ ਦਾ ਆਉਣ ਜਾਣ ਹੋ ਗਿਆ ਐਂਡ ਸਫਾਈ ਜਿਹੜੀ ਹੈ, ਕਿਉਂਕਿ ਅਲਟੀਮੇਟਲੀ ਜਿਹੜੇ ਬਾਹਰ ਤੋਂ ਟੂਰਿਸਟ ਆਉਂਦੇ ਨੇ ਤੇ ਉਹਨਾਂ ਦਾ ਸਭ ਤੋਂ ਪਹਿਲਾ ਇੰਪ੍ਰੈਸ਼ਨ ਜਿਹੜਾ ਸ਼ਹਿਰ ਦੇ ਉੱਤੇ ਜਾਂ ਜ਼ਿਲ੍ਹੇ ਬਾਰੇ ਇਹੀ ਪੈਂਦਾ ਹੈ, ਜੋ ਸੜਕਾਂ ਦਾ ਹਾਲ ਹੋਏ ਆਲੇ ਦੁਆਲੇ ਜੋ ਹੋਏ। ਸੋ ਅਲਟੀਮੇਟਲੀ ਜਿਹੜਾ ਸਫਾਈ ਹੈ, ਉਹਦੇ ਵੱਲ ਮੇਰਾ ਬਹੁਤ ਜ਼ਿਆਦਾ ਧਿਆਨ ਹੋਏਗਾ ਤੇ ਇਹਦੇ ਬਾਰੇ ਜ਼ਰੂਰ ਆਪਣੇ ਵੱਲੋਂ ਯਤਨ ਉਪਰਾਲੇ ਕੀਤੇ ਜਾਣਗੇ ਕਿ ਕੇਵਲ ਤੇ ਕੇਵਲ ਸੰਗਰੂਰ ਸ਼ਹਿਰ ਹੀ ਨਹੀਂ, ਜਿੰਨੀਆਂ ਵੀ ਸਾਡੇ ਸਬ ਡਿਵੀਜ਼ਨਲ ਸਿਟੀਜ਼ ਨੇ ਤੇ ਸਾਰਿਆਂ ਦੇ ਬਾਰੇ ਜਿਹੜਾ ਹੈ ਉਹ ਧਿਆਨ ਕੀਤਾ ਜਾਏਗਾ।
Okay sir, thank you.
Chaba ਨੇ ਬਤੌਰ ਪੀਸੀਐਸ ਅਧਿਕਾਰੀ ਆਪਣੇ ਕਰੀਅਰ ਦੀ ਸ਼ੁਰੂਆਤ ਪੀਜੀਓ ਹੁਸ਼ਿਆਰਪੁਰ ਵਜੋਂ ਕੀਤੀ ਸੀ। ਇਸ ਉਪਰੰਤ ਉਹਨਾਂ ਨੇ ਐਸਡੀਐਮ ਬਟਾਲਾ, ਏਡੀਸੀ ਬਠਿੰਡਾ, ਕਪੂਰਥਲਾ, ਹੁਸ਼ਿਆਰਪੁਰ, ਲੁਧਿਆਣਾ ਵਿਖੇ ਸੇਵਾਵਾਂ ਨਿਭਾਈਆਂ। ਪਹਿਲੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਦੇ 550ਵੇਂ ਪ੍ਰਕਾਸ਼ ਪੁਰਬ ਮੌਕੇ ਉਹਨਾਂ ਨੇ ਸੁਲਤਾਨਪੁਰ ਲੋਧੀ ਵਿਖੇ ਬਤੌਰ ਏਸੀਈਓ ਫੀਲਡ ਵਿਚਲੇ ਪ੍ਰਬੰਧ ਕਰਨ ਦੀ ਜ਼ਿੰਮੇਵਾਰੀ ਨਿਭਾਈ। ਸੰਗਰੂਰ ਵਿਖੇ ਤਬਾਦਲਾ ਹੋਣ ਤੋਂ ਪਹਿਲਾਂ ਉਹ ਬਤੌਰ ਏਸੀਈਓ ਇਨਵੈਸਟ ਪੰਜਾਬ ਅਤੇ ਐਮਡੀ ਪੰਜਾਬ ਇਨਫੋਟੈਕ ਸੇਵਾਵਾਂ ਨਿਭਾ ਰਹੇ ਸਨ। ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਪੁੱਜਣ ਤੇ ਪੁਲਿਸ ਦੀ ਟੁਕੜੀ ਵੱਲੋਂ ਉਹਨਾਂ ਨੂੰ ਗਾਰਡ ਆਫ ਆਨਰ ਵੀ ਦਿੱਤਾ ਗਿਆ। ਦਿੜ੍ਹਬਾ ਤੋਂ ਹਰਮੇਸ਼ ਸਿੰਘ ਮੇਸ਼ੀ ਦੀ ਰਿਪੋਰਟ, Punjabi Jagran.